ਹਾਂਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ Prince Singh ਆ ਭਾਜੀ।
ਹਾਂਜੀ।
ਤੇ ਇਹ ਆਲ ਸਟਾਰਟ ਹੋਇਆ 3-4 ਸਾਲ ਪਹਿਲਾਂ ਅੱਜ ਤੋਂ।
ਹਾਂਜੀ।
ਫਸਟ ਬਾਈਕ ਮੈਂ ਕੇਟੀਐਮ ਲਈ ਸੀ।
ਹਾਂਜੀ।
ਮੈਨੂੰ ਬਹੁਤ ਸ਼ੌਂਕ ਸੀਗਾ ਬਾਈਕਸ ਦਾ, ਤੇ ਚਲੋ ਇਹੋ ਜਿਹੇ ਸਰਕਮਸਟੈਂਸਸ ਬਣੇ ਕਿ ਮੈਨੂੰ ਸੈੱਲ ਕਰਨੀ ਪਈ ਉਹ ਬਾਈਕ ਤੇ, ਬਟ ਉਹ ਕੀੜਾ ਅੰਦਰ ਸੀਗਾ।
ਜਾਗ ਪਿਆ।
ਹਾਂਜੀ, ਤੇ ਉਹ ਫਿਰ ਮੈਂ ਲਾਸਟ ਈਅਰ ਜਦੋਂ ਮੈਨੂੰ ਹਾਰਲੇ ਦਾ ਬਹੁਤ ਸ਼ੌਂਕ ਸੀ, ਮੈਂ ਦੇਖਦਾ ਸੀ ਆਪਣੇ ਅਰਾਊਂਡ ਜਦੋਂ ਲੋਕ ਰਾਈਡ ਕਰਦੇ ਸੀਗੇ, ਫਿਰ ਮੈਂ ਫਸਟ ਬਾਈਕ ਹਾਰਲੇ ਜਿਹੜਾ ਸਪੋਰਟਸਟਰ ਲਿਆ। Then it's an interesting story how I met them. I was on a ride.
ਅੱਛਾ।
Yeah.
ਆਪਣੇ ਆਪ ਤੇ?
ਹਾਂਜੀ।
ਹਾਂਜੀ।
ਕੱਲਾ ਕੱਲਾ ਰਾਈਡ ਕਰ ਰਿਹਾ ਸੀ ਮੈਂ।
ਅੱਛਾ।
ਤੇ ਮੈਂ ਪੀਜੇ ਭਾਜੀ ਨੂੰ ਤੇ ਸੈਮ ਭਾਜੀ ਨੂੰ ਦੇਖਿਆ, ਇਹ ਰਾਈਡ ਕਰਦੇ ਸੀ ਗ੍ਰੇਟ ਸਾਊਥ ਰੋਡ ਤੇ।
ਜੀ।
ਤੇ ਇਹ ਵੀ ਰੇਸਾਂ ਦੇ ਰਹੇ ਸੀ ਤੇ ਮੈਂ ਵੀ ਰੇਸਾਂ ਦੇ ਰਿਹਾ ਸੀਗਾ ਬਾਈਕ ਦੀਆਂ, you know. ਤੇ ਫਿਰ ਗ੍ਰੇਟ ਸਾਊਥ ਕੈਵੈਂਡਿਸ਼ ਡਰਾਈਵ ਤੇ ਲਾਈਟਸ ਤੇ ਖੜ੍ਹ ਕੇ ਮੈਂ ਅਪਰੋਚ ਕੀਤਾ ਸੈਮ ਭਾਜੀ ਨੂੰ।
ਹਾਂ।
ਤੇ ਫਿਰ ਅਸੀਂ ਮਨੂਰੇਵਾ ਗੁਰੂ ਘਰ ਜਾ ਕੇ ਸਟਾਪ ਕੀਤਾ, ਉੱਥੇ ਅਸੀਂ ਕੰਟੈਕਟ ਐਕਸਚੇਂਜ ਕੀਤਾ।
ਕੀਤੇ।
ਫਿਰ ਨਾ ਮੈਂ ਫਸਟ ਰਾਈਡ ਕੀਤੀ ਤੇ ਬਹੁਤ ਵਧੀਆ ਰਹੀ ਉਹ। ਤੇ ਉਸ ਤੋਂ ਬਾਅਦ ਮੈਂ ਬਹੁਤ ਬ੍ਰੇਕਆਊਟ ਮੇਰਾ ਬਹੁਤ ਫੇਵਰਟ ਬਾਈਕ ਸੀਗਾ।
ਹਾਂ।
ਤੇ ਮੈਂ ਮੈਨੀਫੈਸਟ ਕਰਦਾ ਸੀਗਾ ਵੀ ਮੈਂ ਬ੍ਰੇਕਆਊਟ ਨੂੰ ਅਪਗ੍ਰੇਡ ਕਰੂੰਗਾ, ਵੀ ਲਊਂਗਾ ਬ੍ਰੇਕਆਊਟ। ਤੇ ਉਹੀ ਗੱਲ ਹੋਈ ਵੀ ਮੈਂ ਥੋੜ੍ਹਾ ਚਿਰ ਹੀ ਇਹਨਾਂ ਨਾਲ ਰਾਈਡ ਤੇ ਗਿਆ ਵਾਂ, ਤੇ ਬਟ ਫਿਰ ਮੇਰੇ ਅੰਦਰੋਂ ਫਿਰ ਮੈਂ ਉਹ ਬਾਈਕ ਸੈੱਲ ਕਰਕੇ ਨਾਲ ਦੀ ਨਾਲ ਹੀ ਹੁਣ ਮੈਂ ਲਾਸਟ ਵੀਕ ਨਵਾਂ ਬ੍ਰੇਕਆਊਟ ਲੈ ਕੇ ਆਇਆ ਵਾਂ।
ਵਾਹ ਜੀ ਵਾਹ।
ਹਾਂਜੀ।
ਭਾਜੀ ਨੇ ਰੇਸ ਵਾਲਾ ਕੰਮ ਨਾ ਥੋੜ੍ਹਾ ਜਿਹਾ ਘਟਾ ਤਾ।
ਹਾਂਜੀ।
ਗਰਾਰੀ ਅੜ ਗਈ ਸੀ।
ਹਾਂ।
ਇਹਨਾਂ ਨੇ।
ਹਾਂ।
ਉਹ ਵੀ ਬੜਾ ਇੱਕ ਐਕਸਪੀਰੀਅੰਸ ਸੀ ਸਾਡਾ।